ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿਸਾਨ ਅੰਦੋਲਨ, ਭਾਰਤ ਬੰਦ ਅਤੇ ਕੇਂਦਰ ਦੀਆਂ ਚਾਲਾਂ ਬਾਰੇ। ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਦਵਿੰਦਰਪਾਲ ਜੀ। ਦਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਦਵਿੰਦਰ ਜੀ, ਕੇਂਦਰ ਸਰਕਾਰ ਦੇ ਤਿੰਨੋਂ ਖੇਤੀ ਕਾਨੂੰਨਾਂ ਖਿਲਾਫ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ 2.5-3 ਮਹੀਨਿਆਂ ਤੋਂ ਚੱਲ ਰਿਹਾ ਸੰਘਰਸ਼ ਜਿਹੜਾ ਹੈ ਦਿਨ ਪ੍ਰਤੀ ਦਿਨ ਹੋਰ ਤਿੱਖਾ ਹੁੰਦਾ ਜਾ ਰਿਹਾ। ਕਿਸਾਨ ਜਥੇਬੰਦੀਆਂ ਵੱਲੋਂ 8 ਦਸੰਬਰ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਸੀ, ਜਿਸ ਨੂੰ ਕਿ ਦੇਸ਼ ਭਰ ਦੀ ਰਾਜਨੀਤਿਕ ਜਥੇਬੰਦੀਆਂ ਵੱਲੋਂ, ਸਮਾਜਿਕ ਜਥੇਬੰਦੀਆਂ ਵੱਲੋਂ ਤੇ ਹਰ ਵਰਗ ਵੱਲੋਂ ਜਿਹੜਾ ਸੀਗਾ ਹਮਾਇਤ ਦਾ ਐਲਾਨ ਕੀਤਾ ਗਿਆ ਸੀ। ਅਸੀਂ ਜਾਣਨਾ ਚਾਹਾਂਗੇ ਅੱਜ ਭਾਰਤ ਬੰਦ ਦਾ ਕਿਹੋ ਜਿਹਾ ਹਾਲਾਤ ਦੇਖਣ ਨੂੰ ਮਿਲੇ, ਕਿਹੋ ਜਿਹਾ ਸਮਰਥਨ ਰਿਹਾ, ਕਿਵੇਂ ਦਾ ਰਿਹਾ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਦੇਖੋ, ਦਾਅਵੇ ਤੇ ਹਕੀਕਤਾਂ ਜਿਹੋ ਜਿਹੀਆਂ ਵੀ ਹੋਣ, ਉਹ ਇੱਕ ਵੱਖਰੀ ਗੱਲ ਹੁੰਦੀ ਹੈ, ਪਰ ਇੱਕ ਸਪਸ਼ਟ ਤੌਰ ਤੇ ਕਿਹਾ ਜਾ ਸਕਦਾ ਹੈ, ਜਿਹੜਾ 24 ਸਤੰਬਰ ਤੋਂ ਲਗਾਤਾਰ ਕਿਸਾਨ ਅੰਦੋਲਨ ਪੰਜਾਬ 'ਚੋਂ ਸ਼ੁਰੂ ਹੋਇਆ ਸੀ, ਪੰਜਾਬ 'ਚੋਂ ਉੱਠ ਕੇ ਦਿੱਲੀ ਦੀਆਂ ਬਰੂਹਾਂ ਤੇ ਜਾ ਪਹੁੰਚਿਆ, ਹੁਣ 25 ਨਵੰਬਰ ਤੋਂ ਲੈ ਕੇ ਲਗਾਤਾਰ ਇੱਕ ਤਰ੍ਹਾਂ ਨਾਲ ਦਿੱਲੀ ਦੇ ਜਿਹੜਾ ਸਰਹੱਦ ਤੇ ਬੈਠਾ ਹੈ, ਉਹ ਹੁਣ ਸਿਖਰ ਤੇ ਪਹੁੰਚ ਗਿਆ। ਜਿਹੜਾ ਅੱਜ ਦਾ ਪੰਜਾਬ ਬੰਦ ਦਾ ਸੱਦਾ ਸੀ, ਇੱਥੋਂ ਇਹ ਸਾਬਤ ਹੁੰਦਾ ਹੈ ਵੀ ਇਕੱਲਾ ਪੰਜਾਬ ਜਾਂ ਹਰਿਆਣਾ ਨਹੀਂ, ਹਿੰਦੁਸਤਾਨ ਦੇ ਹਰ ਵਰਗ ਦੀ ਉਹਨਾਂ ਨੂੰ ਹਮਾਇਤ ਹੈ। ਤੇ ਦੂਜੀ ਗੱਲ, ਇਹ ਜਿਹੜਾ ਅੰਦੋਲਨ ਹੈ ਕਿਸੇ ਇੱਕ ਜਾਤ, ਇੱਕ ਫਿਰਕੇ, ਇੱਕ ਵਰਗ ਜਾਂ ਇੱਕ ਸੂਬੇ ਦਾ ਨਹੀਂ ਹੈਗਾ। ਇਹ ਸਮੁੱਚੀ ਕਿਸਾਨੀ ਦਾ ਅੰਦੋਲਨ ਹੈ, ਕਿਸਾਨੀ ਦੇ ਭਵਿੱਖ ਦਾ ਅੰਦੋਲਨ ਹੈ। ਕਿਸਾਨੀ ਨੂੰ ਇਹ ਲੱਗਦਾ ਵੀ ਉਹਨਾਂ ਦੇ ਹੱਕਾਂ ਤੇ ਡਾਕਾ ਪੈ ਸਕਦਾ, ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ, ਉਹਨਾਂ ਦੀਆਂ ਆਉਣ ਵਾਲੀਆਂ ਪੁਸ਼ਤਾਂ ਦੀ ਜ਼ਿੰਦਗੀਆਂ ਤੇ, ਉਹਨਾਂ ਦੇ ਜੀਵਨ ਤੇ ਅਸਰ ਪੈ ਸਕਦਾ। ਇਸ ਲਈ ਉਹ ਅੱਜ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਨ ਲਈ ਤਿਆਰ ਹੋਏ ਨੇ। ਜਿੱਥੋਂ ਤੱਕ ਆਪਾਂ ਗੱਲ ਕਰੀਏ ਪੰਜਾਬ ਬੰਦ ਦੀ ਜਾਂ ਭਾਰਤ ਬੰਦ ਦੀ, ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬੰਦ ਰਿਹਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਇਹਨੂੰ ਸ਼ਾਂਤਮਈ ਰਹਿਣਾ। ਤੁਸੀਂ ਇੱਕ ਪਾਸੇ ਇਹ ਦੇਖੋ, ਇਸੇ ਦੌਰ ਦੇ ਵਿੱਚ ਜਿਨ੍ਹਾਂ ਰਾਜਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਜਾਂ ਉਹਨਾਂ ਦੇ ਸਹਿਯੋਗੀਆਂ ਦੀ ਸਰਕਾਰ ਹੈ, ਉੱਥੇ ਭਾਰਤ ਬੰਦ ਨੂੰ ਅਸਫਲ ਬਣਾਉਣ ਲਈ ਹਰ ਤਰ੍ਹਾਂ ਦਾ ਹਰਬਾ ਵਰਤਿਆ ਗਿਆ। ਇਸ ਦੀ ਸਭ ਤੋਂ ਵੱਡੀ ਉਦਾਹਰਨ ਤੁਸੀਂ ਦਿੱਲੀ ਵਰਗੇ ਸੂਬੇ ਤੋਂ ਲੈ ਸਕਦੇ ਹੋ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਕੇਂਦਰ ਸਰਕਾਰ ਦੇ ਕੰਟਰੋਲ ਅਧੀਨ ਹੈ। ਦਿੱਲੀ ਪੁਲਿਸ ਨੇ ਉੱਥੋਂ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹਾਊਸ ਅਰੈਸਟ ਕਰ ਲਿਆ, ਘਰ ਵਿੱਚ ਜਿਹਨੂੰ ਕਹਿ ਦਿਓ ਨਜ਼ਰਬੰਦ ਕਰ ਦਿੱਤਾ।
ਦਿੱਲੀ ਪੁਲਿਸ ਇਹ ਦਾਅਵਾ ਕਰਦੀ ਹੈ ਵੀ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ, ਮੁੱਖ ਮੰਤਰੀ ਨੂੰ ਅਸੀਂ ਨਜ਼ਰਬੰਦ ਨਹੀਂ ਕੀਤਾ, ਜਦੋਂ ਕਿ ਦਿੱਲੀ ਦਾ ਹੀ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਹੋਰ ਆਗੂ ਇਹ ਆਖ ਰਹੇ ਨੇ ਵੀ ਸਾਨੂੰ ਨਾ ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੰਦਰ ਜਾਣ ਦਿੱਤਾ ਜਾ ਰਿਹਾ ਤੇ ਨਾ ਹੀ ਮੁੱਖ ਮੰਤਰੀ ਨੂੰ ਬਾਹਰ ਆਉਣ ਦਿੱਤਾ ਜਾ ਰਿਹਾ ਹੈ। ਮੈਂ ਗੱਲ ਸਿਰਫ ਇਹਦੀ ਉਦਾਹਰਨ ਤਾਂ ਦੇ ਰਿਹਾ ਵੀ ਭਾਰਤ ਬੰਦ ਦਾ ਵਿਰੋਧ ਕਰਨ ਵਾਲੀਆਂ ਜਿਹੜੀਆਂ ਤਾਕਤਾਂ ਨੇ, ਜਿਹੜੀਆਂ ਇੱਕ ਪਾਸੇ ਹੁਕਮਰਾਨ ਧਿਰਾਂ ਨੇ, ਉਹਨੂੰ ਇੱਕ ਦਿਖਾਉਣ ਵਾਸਤੇ ਵੀ ਇਹ ਇੱਕ ਤਰ੍ਹਾਂ ਨਾਲ ਅਸਫਲ ਹੈ, ਇਹ ਇੱਕ ਫਿਰਕੇ ਦੀ ਹੀ ਲੜਾਈ ਹੈ, ਇਹ ਇੱਕ ਸੂਬੇ ਦੀ ਲੜਾਈ ਹੈ, ਇੱਕ ਜਾਤ ਪਾਤ ਦੀ ਲੜਾਈ ਹੈ, ਉਹਨੂੰ ਸਾਬਤ ਕਰਨ ਲਈ ਇਹ ਇਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ। ਜਿਸ ਤਰ੍ਹਾਂ ਉੱਤਰ ਪ੍ਰਦੇਸ਼ ਦੇ ਵਿੱਚ ਕੱਲ੍ਹ ਉੱਥੋਂ ਦੇ ਸਾਬਕਾ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨ ਤੇ ਉੱਥੇ ਲਾਠੀਚਾਰਜ ਵਰਗੀਆਂ ਘਟਨਾਵਾਂ ਹੋਈਆਂ, ਹੋਰਨਾਂ ਸੂਬਿਆਂ ਦੇ ਵਿੱਚ ਵੀ ਕਈ ਥਾਵਾਂ ਤੇ ਸੁਣਦੇ ਹਾਂ। ਪਰ ਕੁੱਲ ਮਿਲਾ ਕੇ ਮੈਂ ਇੱਕ ਗੱਲ ਕਹੂੰਗਾ, ਕਿਉਂਕਿ ਕਿਸਾਨਾਂ ਨੇ ਇੱਕ ਸੰਦੇਸ਼ ਦਿੱਤਾ ਸੀ ਥਰੂ ਆਊਟ ਇੰਡੀਆ, ਸਾਰੇ ਭਾਰਤ ਦੇ ਲੋਕਾਂ ਨੂੰ ਵੀ ਕਿਸੇ ਨੂੰ ਵੀ ਜਬਰੀ ਬੰਦ ਕਰਨ ਲਈ ਨਹੀਂ ਕਹਿਣਾ। ਅਸੀਂ ਇਹ ਵੀ ਦੇਖਦੇ ਹਾਂ ਵੀ ਪਿਛਲੇ 3 ਮਹੀਨਿਆਂ ਤੋਂ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਉਹ ਪੂਰੀ ਤਰ੍ਹਾਂ ਸ਼ਾਂਤਮਈ ਚੱਲਿਆ ਆ ਰਿਹਾ ਹੈ। ਪੁਲਿਸ ਨੇ ਚਾਹੇ ਅਥਰੂ ਗੈਸ ਦੇ ਗੋਲੇ ਸੁੱਟੇ, ਚਾਹੇ ਜਲ ਤੋਪਾਂ ਨਾਲ ਉਹਨਾਂ ਨੂੰ ਪਾਣੀ ਨਾਲ ਪਿੱਛੇ ਧੱਕਣ ਦੀ ਕੋਸ਼ਿਸ਼ ਕੀਤੀ, ਜਾਂ ਸੜਕਾਂ ਤੇ 10-10 ਫੁੱਟ ਡੂੰਘੇ ਟੋਏ ਪੁੱਟ ਕੇ ਉਹਨਾਂ ਦੇ ਰਾਹ ਦੇ ਵਿੱਚ ਰੋੜੇ ਅਟਕਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਆਪਣੀ ਮੰਜ਼ਿਲ ਤੇ ਨਾ ਪਹੁੰਚ ਸਕਣ। ਪਰ ਇਸ ਸਭ ਕਾਸੇ ਦੇ ਬਾਵਜੂਦ ਸਾਰੇ ਅੰਦੋਲਨ ਦੌਰਾਨ ਕਿਸੇ ਵੀ ਅੰਦੋਲਨਕਾਰੀ ਕਿਸਾਨ ਜਾਂ ਅੰਦੋਲਨ ਦੇ ਵਿੱਚ ਜੁੜੇ ਹੋਏ ਕਿਸੇ ਮੁੰਡੇ ਨੇ, ਨੌਜਵਾਨ ਨੇ ਕਿਸੇ ਕੁੱਤੇ ਦੇ ਵੀ ਸੋਟੀ ਨਹੀਂ ਮਾਰੀ। ਇਹ ਇੱਕ ਸਭ ਤੋਂ ਵੱਡਾ ਸਬੂਤ ਹੈ ਇਸ ਸ਼ਾਂਤਮਈ ਅੰਦੋਲਨ ਦਾ, ਤੇ ਇਸ ਅੰਦੋਲਨ ਨੂੰ ਕਾਮਯਾਬ ਵੀ ਸ਼ਾਂਤੀ ਨੇ ਹੀ ਕਰਨਾ ਹੈ, ਕਿਉਂਕਿ ਸਿੱਖਾਂ ਦਾ ਕਹਿ ਲਓ, ਪੰਜਾਬ ਦਾ ਕਹਿ ਲਓ, ਹਿੰਦੁਸਤਾਨ ਦਾ ਕਹਿ ਲਓ, ਚਾਹੇ ਜਿਸ ਦੀ ਅਗਵਾਈ ਚਾਹੇ ਬਾਬਾ ਖੜਕ ਸਿੰਘ ਨੇ ਕੀਤੀ ਹੋਵੇ, ਚਾਹੇ ਮਹਾਤਮਾ ਗਾਂਧੀ ਨੇ ਕੀਤੀ ਹੋਵੇ, ਜਦੋਂ ਸ਼ਾਂਤਮਈ ਅੰਦੋਲਨ ਹੁੰਦਾ ਹੈ ਤਾਂ ਹਕੂਮਤਾਂ ਦਾ ਭਰਮ ਟੁੱਟਦਾ ਹੈ, ਹਕੂਮਤਾਂ ਦਾ ਹੰਕਾਰ ਟੁੱਟਦਾ ਹੈ, ਹਕੂਮਤਾਂ ਦੇ ਸਾਰੇ ਭੁਲੇਖੇ ਦੂਰ ਹੋ ਜਾਂਦੇ ਨੇ। ਇਸ ਲਈ ਇਸ ਅੰਦੋਲਨ ਦੇ ਵੀ ਜਿਹੜੇ ਕਾਮਯਾਬੀ ਹੋਊਗੀ ਉਹ ਹਕੂਮਤ ਦੇ ਭਰਮ ਭੁਲੇਖੇ ਦੂਰ, ਕਿਸਾਨਾਂ ਦੀ ਸ਼ਾਂਤੀ, ਉਹਨਾਂ ਦਾ ਜਿਹੜਾ ਤਹੱਲਮ ਜਿਹੜਾ ਉਹਨਾਂ ਨੇ ਰੱਖਣਾ, ਜਿਹੜੇ ਉਹਨਾਂ ਦੀ ਪੇਸ਼ੈਂਸ ਹੈ, ਉਹਨੇ ਹੀ ਦੂਰ ਕਰਨੇ ਹੈ।
ਜੀ ਜੀ ਦਵਿੰਦਰ ਜੀ, ਜਿਵੇਂ ਤੁਸੀਂ ਦੱਸਿਆ ਵੀ ਕਿ ਭਾਰਤ ਬੰਦ ਨੂੰ ਪੰਜਾਬ ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਹੁੰਗਾਰਾ ਮਿਲਿਆ, ਅਸੀਂ ਜਾਣਨਾ ਚਾਹਾਂਗੇ ਪੰਜਾਬ ਤੋਂ ਬਾਹਰ ਜੇ ਗੱਲ ਕਰੀਏ ਹਰਿਆਣਾ, ਹਿਮਾਚਲ ਜਾਂ ਹੋਰ ਦੇਸ਼ ਦੀ, ਉੱਥੇ ਕਿਹੋ ਜਿਹੇ ਹਾਲਾਤ ਜਿਹੜੇ ਰਹੇ ਨੇ ਅੱਜ?
ਦੇਖੋ, ਜਿੱਥੋਂ ਤੱਕ ਆਪਾਂ ਜਿਹੜਾ ਸਰਸਰੀ ਨਿਗਾਹ ਮਾਰੀ ਹੈ ਸੋਸ਼ਲ ਮੀਡੀਆ ਤੋਂ ਜਿਹੜੀਆਂ ਆਪਾਂ ਨੂੰ ਰਿਪੋਰਟਾਂ ਮਿਲੀਆਂ ਤੇ ਜਾਂ ਟੈਲੀਵਿਜ਼ਨ ਚੈਨਲਾਂ ਤੋਂ ਮਿਲੀਆਂ ਨੇਗੀਆਂ, ਬੰਦ ਨੂੰ ਜੇ ਆਪਾਂ ਦੇਖਿਆ ਜਾਈਏ, ਲੋਕਾਂ ਨੇ ਸਪੋਰਟ ਦੀ ਗੱਲ ਹੁੰਦੀ ਹੈ। ਗੱਲ ਇਕੱਲੀ ਸਿਰਫ ਇਹ ਨਹੀਂ ਹੁੰਦਾ ਵੀ ਦੁਕਾਨ ਬੰਦ ਕਰਕੇ ਜਾਂ ਆਪਦੀ ਟੈਕਸੀ ਬੰਦ ਕਰਕੇ, ਬੱਸ ਬੰਦ ਕਰਕੇ ਹੀ। ਜਿਹੜੀ ਸਪੋਰਟ ਦੀ ਗੱਲ ਕਰੀਏ, ਉਹ ਤਾਂ ਮੈਂ ਇਹੀ ਕਹੂੰਗਾ ਵੀ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੇ ਸੂਬਿਆਂ ਦੇ ਵਿੱਚ ਬੰਦ ਨੂੰ ਪੂਰਨ ਹਮਾਇਤ ਮਿਲੀ ਹੈ। ਜਦੋਂ ਅਸੀਂ ਟਵਿੱਟਰ ਤੇ ਦੇਖਦੇ ਹਾਂ ਤਾਂ ਗੁਜਰਾਤ, ਜਿੱਥੇ ਭਾਰਤੀ ਜਨਤਾ ਪਾਰਟੀ ਦਾ ਬਹੁਤ ਲੰਬਾ ਸਮਾਂ ਰਾਜ ਚੱਲਿਆ ਆ ਰਿਹਾ, ਉੱਥੇ ਵੀ ਬੰਦ ਦੀਆਂ ਤਸਵੀਰਾਂ ਸਾਨੂੰ ਟਵਿੱਟਰ ਤੇ ਦੇਖਣ ਨੂੰ ਮਿਲਦੀਆਂ ਨੇ, ਸਾਨੂੰ ਉੜੀਸਾ ਦੀਆਂ ਵੀ ਦੇਖਣ ਨੂੰ ਮਿਲਦੀਆਂ ਨੇ, ਸਾਨੂੰ ਤਾਮਿਲਨਾਡੂ ਤੋਂ ਵੀ ਮਿਲਦੀਆਂ ਨੇ, ਸਾਨੂੰ ਕੇਰਲਾ ਤੋਂ ਵੀ ਮਿਲਦੀਆਂ ਨੇ, ਸਾਨੂੰ ਜਿਹੜੀ ਹੈ ਨਾਰਥ ਇੰਡੀਆ ਦੇ ਰਾਜਾਂ ਤੋਂ ਵੀ ਬੰਦ ਦੀਆਂ ਤਸਵੀਰਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਲਖਨਊ ਸ਼ਹਿਰ ਦੇ ਵਿੱਚ ਵੀ ਬੰਦ ਦੀਆਂ ਤਸਵੀਰਾਂ ਮਿਲਦੀਆਂ। ਦਿੱਲੀ ਦੀਆਂ ਮੈਂ ਤੁਹਾਨੂੰ ਕਈ ਉਦਾਹਰਨਾਂ ਦਿੱਤੀਆਂ ਨੇ। ਹਰਿਆਣੇ ਦੇ ਵਿੱਚ ਵੀ ਬੰਦ ਮੈਨੂੰ ਲੱਗਦਾ ਵੀ 70-80% ਤੱਕ ਬੰਦ ਜਿਹੜੇ ਸਾਨੂੰ ਰਿਪੋਰਟਾਂ ਮਿਲੀਆਂ ਨੇ, ਉਹ ਬੰਦ ਸਫਲ ਰਿਹਾ। ਰਾਜਸਥਾਨ ਤੋਂ ਵੀ ਇਸੇ ਤਰ੍ਹਾਂ ਦੀਆਂ ਰਿਪੋਰਟਾਂ ਮਿਲਦੀਆਂ ਨੇ। ਜਦੋਂ ਅਸੀਂ, ਕਿਉਂਕਿ ਅਜੇ ਤੱਕ ਜਿਹੜਾ ਐਨਾਲਿਸਿਸ ਕਰਦੇ ਹਾਂ ਉਹ ਸੋਸ਼ਲ ਮੀਡੀਆ ਦੀਆਂ ਰਿਪੋਰਟਾਂ ਤੇ ਟੀਵੀ ਚੈਨਲਾਂ ਦੀਆਂ ਰਿਪੋਰਟਾਂ ਜਿਹੜੀਆਂ ਖਾਸ ਕਰਕੇ, ਕਿਉਂਕਿ ਟੈਲੀਵਿਜ਼ਨ ਚੈਨਲ ਵੀ ਬੋਲੀ ਕਿਸ ਤਰ੍ਹਾਂ ਦੀ ਬੋਲਦੇ ਨੇ ਇਹ ਦੱਸਣ ਦੀ ਲੋੜ ਨਹੀਂ, ਕਿਸ ਤਰ੍ਹਾਂ ਦਾ ਮੀਡੀਆ ਦੇ ਵਾਸਤੇ ਕਿਸ ਤਰ੍ਹਾਂ ਦੇ ਨਾਂ ਪ੍ਰਚਲਿਤ ਹੋ ਗਏ, ਇਹ ਆਪਾਂ ਨੂੰ ਵਾਰ-ਵਾਰ ਰਿਪੀਟ ਕਰਨ ਦੀ ਲੋੜ ਨਹੀਂ। ਮੀਡੀਆ ਦੇ ਜਿਹੜੇ ਇੱਕ ਹਿੱਸੇ ਵੱਲੋਂ ਜੋ ਅਸਲ ਤਸਵੀਰ ਦਿਖਾਈ ਜਾ ਰਹੀ ਹੈ, ਉਹਦੇ ਤੋਂ ਇਹ ਸਪਸ਼ਟ ਕਿਹਾ ਜਾ ਸਕਦਾ ਹੈ, ਚਾਹੇ ਉਹ ਮਹਾਰਾਸ਼ਟਰਾ ਹੋਵੇ, ਚਾਹੇ ਕੋਈ ਕਰਨਾਟਕਾ ਹੋਵੇ, ਜਾਂ ਕੋਈ ਹੋਰ ਸੂਬਾ ਹੋਵੇ, ਹਰ ਵਰਗ ਦੇ ਲੋਕਾਂ ਦੀ ਕਿਸਾਨ ਅੰਦੋਲਨ ਨੂੰ ਪੂਰੀ ਹਮਾਇਤ ਮਿਲੀ ਹੈ। ਇਸੇ ਕਰਕੇ ਇਹਨੂੰ ਕਿਹਾ ਜਾਂਦਾ ਇਹ ਜਨ ਅੰਦੋਲਨ ਹੈ, ਇਹ ਲੋਕਾਂ ਦਾ ਅੰਦੋਲਨ ਹੈ ਤੇ ਲੱਗਦਾ ਹੈ ਇਹਦੀ ਜਿੱਤ ਹੋਊਗੀ।
ਜੀ ਜੀ ਦਵਿੰਦਰ ਜੀ, ਕਿਸਾਨੀ ਸੰਘਰਸ਼ ਬਾਰੇ ਜਿਹੜਾ ਹੈਗਾ ਕੇਂਦਰ ਸਰਕਾਰ ਵੱਲੋਂ ਕੱਲ੍ਹ ਨੂੰ ਜਿਹੜੀ ਹੈ ਕਿਸਾਨ ਜਥੇਬੰਦੀਆਂ ਦੇ ਨਾਲ ਇੱਕ ਮੀਟਿੰਗ ਸੱਦੀ ਗਈ ਹੈ, ਪਰ ਉਸ ਮੀਟਿੰਗ ਤੋਂ ਪਹਿਲਾਂ ਇੱਕ ਦੇਸ਼ ਵਿੱਚ ਅਜਿਹੀਆਂ ਦੋ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਵੀ ਕਿ ਅੱਜ ਸ਼ਾਮੀ ਅਮਿਤ ਸ਼ਾਹ ਵੱਲੋਂ ਕਿਸਾਨ ਜਥੇਬੰਦੀਆਂ ਨੇ ਆਗੂਆਂ ਨੂੰ ਸੱਦਿਆ ਜਾਂਦਾ ਹੈ, ਮੀਟਿੰਗ ਤੋਂ ਪਹਿਲਾਂ ਗੱਲਬਾਤ ਲਈ ਬੁਲਾਇਆ ਜਾਂਦਾ। ਤੇ ਉਸ ਤੋਂ ਪਹਿਲਾਂ ਜੇ ਗੱਲ ਕਰੀਏ, ਅੱਜ ਸਵੇਰੇ ਕੁਝ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਕੇਂਦਰੀ ਖੇਤੀਬਾੜੀ ਮੰਤਰੀ ਨਾਲ ਵੀ ਮਿਲ ਕੇ ਆਏ ਨੇ। ਇਹਨਾਂ ਮੁਲਾਕਾਤਾਂ ਨੂੰ ਜਿਹੜਾ ਹੈਗਾ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਅਜਿਹੀਆਂ ਮੁਲਾਕਾਤਾਂ ਨੂੰ ਕਿਵੇਂ ਵੇਖਿਆ ਜਾ ਰਿਹਾ?
ਦੇਖੋ, ਹਕੂਮਤਾਂ ਦੀ ਸਭ ਤੋਂ ਪਹਿਲੀ ਚਾਲ ਹੁੰਦੀ ਹੈ ਪਾੜੋ ਤੇ ਰਾਜ ਕਰੋ ਦੀ ਨੀਤੀ ਤੇ ਚੱਲਣਾ। ਅੰਗਰੇਜ਼ਾਂ ਨੇ 250-300 ਸਾਲ ਐਵੇਂ ਰਾਜ ਨਹੀਂ ਕੀਤਾ। ਉਹਨਾਂ ਨੇ ਵੀ ਅਲੱਗ-ਅਲੱਗ ਫਿਰਕਿਆਂ ਨੂੰ, ਅਲੱਗ-ਅਲੱਗ ਵਰਗਾਂ ਨੂੰ, ਅਲੱਗ-ਅਲੱਗ ਸੂਬਿਆਂ ਨੂੰ ਆਪਸ ਵਿੱਚ ਲੜਾ ਕੇ, ਮਰਵਾ ਕੇ, ਪਾੜ ਕੇ ਹੀ ਇੰਨਾ ਲੰਮਾ ਸਮਾਂ ਰਾਜ ਕੀਤਾ ਸੀ। ਜਿਹੜੀ ਪਹਿਲੀ ਘਟਨਾ ਸੀ, ਜਦੋਂ ਕੇਂਦਰੀ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਨੂੰ ਕੁਝ ਕਿਸਾਨ ਜਥੇਬੰਦੀਆਂ ਦੇ ਲੀਡਰ ਜਾ ਕੇ ਮਿਲਦੇ ਨੇ ਤੇ ਜਿਹੜੇ ਕੇਂਦਰ ਨੇ ਤਿੰਨ ਖੇਤੀ ਕਾਨੂੰਨ ਲਿਆਂਦੇ ਨੇ ਉਹਨਾਂ ਦੀ ਹਮਾਇਤ ਕਰਦੇ ਨੇ, ਉੱਥੋਂ ਸਿੱਧੇ ਤੌਰ ਤੇ ਇਹੀ ਪ੍ਰਭਾਵ ਜਾਂਦਾ ਹੈ ਵੀ ਭਾਰਤ ਦੀ ਜਿਹੜੀ ਸਰਕਾਰ ਹੈ, ਉਹਦੇ ਖਿਲਾਫ ਜਿਸ ਤਰ੍ਹਾਂ ਦਾ ਅੰਦੋਲਨ ਚੱਲ ਰਿਹਾ ਹੈ, ਉਸ ਅੰਦੋਲਨ ਨੂੰ ਕਮਜ਼ੋਰ ਕਰਨ ਲਈ, ਉਹਨੂੰ ਸੱਟ ਮਾਰਨ ਲਈ ਪਾੜੋ ਤੇ ਰਾਜ ਕਰੋ ਦੀ ਨੀਤੀ ਚੱਲ ਰਹੀ ਹੈ, ਤਾਂ ਜੋ ਇਹ ਸਾਬਤ ਕੀਤਾ ਜਾ ਸਕੇ, ਇਹ ਦਿਖਾਇਆ ਜਾ ਸਕੇ ਮੁਲਕ ਦੇ ਲੋਕਾਂ ਨੂੰ ਵੀ ਸਾਰੇ ਕਿਸਾਨ ਜਾਂ ਸਾਰੀਆਂ ਕਿਸਾਨ ਜਥੇਬੰਦੀਆਂ ਇਹਨਾਂ ਖੇਤੀ ਕਾਨੂੰਨਾਂ ਦੇ ਵਿਰੁੱਧ ਨਹੀਂ ਹੈਗੀਆਂ, ਇਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਨਹੀਂ ਲੜ ਰਹੀਆਂ। ਕੁਝ ਅਜਿਹੀਆਂ ਜਥੇਬੰਦੀਆਂ ਵੀ ਹੈਗੀਆਂ ਜੋ ਇਹਨਾਂ ਬਿੱਲਾਂ ਦੀ, ਇਹਨਾਂ ਕਾਨੂੰਨਾਂ ਦੀ ਜਿਹੜੀ ਹਮਾਇਤ ਕਰ ਰਹੀਆਂ ਨੇ। ਇਸ ਕਰਕੇ ਇਹ ਕਾਨੂੰਨ ਬਣੇ ਰਹਿਣੇ ਚਾਹੀਦੇ ਨੇ। ਇਹ ਇੱਕ ਪ੍ਰੈਸ਼ਰ ਟੈਕਟਸ ਨੇ ਤਾਂ ਜੋ ਅੰਦੋਲਨ ਨੂੰ ਕਮਜ਼ੋਰ ਕੀਤਾ ਜਾ ਸਕੇ। ਇਹ ਅੰਦੋਲਨ ਕਰ ਰਹੇ ਕਿਸਾਨ ਅਤੇ ਉਹਨਾਂ ਜਥੇਬੰਦੀਆਂ ਦੇ ਆਗੂਆਂ ਤੇ ਨਿਰਭਰ ਕਰਦਾ ਉਹ ਆਪਣੀ ਕਿਸ ਤਰ੍ਹਾਂ ਦੀ ਰਣਨੀਤੀ ਅਪਣਾ ਕੇ ਕੇਂਦਰ ਸਰਕਾਰ ਜਾਂ ਕਿਸੇ ਮੰਤਰੀ ਦੇ ਇਹੋ ਜਿਹੇ ਹਥਿਆਰ ਨੂੰ ਕਿਸ ਤਰ੍ਹਾਂ ਖੁੰਢਾ ਕਰਦੇ ਨੇ। ਦੂਸਰੀ ਗੱਲ, ਇੱਕ ਹੋਰ ਜਿਹੜੀ ਇਹਦੇ ਵਿੱਚ ਮਹੱਤਵਪੂਰਨ ਗੱਲ ਹੈ, ਕਿਉਂਕਿ ਕੱਲ੍ਹ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਭਾਰਤ ਸਰਕਾਰ ਦੇ ਮੰਤਰੀਆਂ ਨਾਲ 6ਵੇਂ ਗੇੜ ਦੀ ਮੀਟਿੰਗ ਹੋਣੀ ਹੈ। ਤੁਸੀਂ ਇਹ ਕਹੋ ਵੀ ਪੰਜਾਬ ਜਾਂ ਇਕੱਲੇ ਮੁਲਕ ਦੀਆਂ ਨਹੀਂ, ਸਾਰੀ ਦੁਨੀਆ ਦੀਆਂ ਨਜ਼ਰਾਂ ਕੱਲ੍ਹ ਨੂੰ 9 ਤਰੀਕ ਨੂੰ ਹੋਣ ਵਾਲੀ ਮੀਟਿੰਗ ਤੇ ਟਿਕੀਆਂ ਹੋਈਆਂ ਨੇ ਵੀ ਇਹਦਾ ਕੀ ਹੱਲ ਨਿਕਲਦਾ ਹੈ। ਸਾਨੂੰ ਜਦੋਂ ਲੋਕ ਪੁੱਛਦੇ ਨੇ, ਉਹ ਇਹੀ ਪੁੱਛਦੇ ਨੇ ਕੱਲ੍ਹ ਦੀ ਮੀਟਿੰਗ 'ਚ ਕੀ ਹੋਊ। ਜਦੋਂ ਅਸੀਂ ਟਵਿੱਟਰ ਤੇ ਦੇਖਦੇ ਹਾਂ ਤਾਂ ਇਹੀ ਆਉਂਦਾ ਕੱਲ੍ਹ ਦੀ ਮੀਟਿੰਗ 'ਚ ਕੀ ਹੋਊ। ਉਸ ਤੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਘਟਨਾ ਵਾਪਰੀ ਹੈ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੱਜ ਸ਼ਾਮ ਨੂੰ ਕਿਸਾਨ ਜਥੇਬੰਦੀਆਂ ਦੇ 11 ਨੁਮਾਇੰਦਿਆਂ ਦੀ ਇੱਕ ਮੀਟਿੰਗ ਸੱਦੀ ਹੈ। ਪਤਾ ਇਹ ਲੱਗਿਆ, ਜੋ ਆਪਾਂ ਨੂੰ ਜਾਣਕਾਰੀ ਮਿਲੀ ਹੈ, ਵੀ ਪਹਿਲਾਂ 5 ਨੁਮਾਇੰਦਿਆਂ ਨੂੰ ਆਉਣ ਨੂੰ ਕਿਹਾ ਸੀ, ਪਰ ਕਿਉਂਕਿ ਕਿਸਾਨ ਜਥੇਬੰਦੀਆਂ ਬਹੁਤ ਜ਼ਿਆਦਾ ਨੇ, 32 ਕਿਸਾਨ ਜਥੇਬੰਦੀਆਂ ਤਾਂ ਸਿਰਫ ਪੰਜਾਬ ਦੀਆਂ ਨੇ, ਇਸ ਲਈ 8 ਜਿਹੜੇ ਨੁਮਾਇੰਦੇ ਨੇ ਉਹ ਪੰਜਾਬ ਦੀਆਂ ਜਥੇਬੰਦੀਆਂ ਦੇ ਤੇ 3 ਜਿਹੜੇ ਨੁਮਾਇੰਦੇ ਨੇ ਉਹ ਜਿਹੜੇ ਨੇ ਹੋਰਨਾਂ ਸੂਬਿਆਂ ਦੇ। ਉਹਨਾਂ 'ਚ ਜਿਹੜੇ ਹੁਣ ਤੱਕ ਆਪਾਂ ਨੂੰ ਪਤਾ ਲੱਗਿਆ ਜਿਹੜਾ ਸੂਤਰਾਂ ਤੋਂ, ਡਾਕਟਰ ਦਰਸ਼ਨਪਾਲ, ਬਲਬੀਰ ਸਿੰਘ ਰਾਜੇਵਾਲ, ਜਣੇ ਰੁੱਦੂ ਸਿੰਘ, ਬੂਟਾ ਸਿੰਘ ਬੁਰਜਗਿੱਲ, ਗੁਰਮੀਤ ਸਿੰਘ ਚੜੂਨੀ ਤੇ ਰਾਕੇਸ਼ ਟਿਕੈਤ ਵਗੈਰਾ ਵਗੈਰਾ, ਹੋਰ ਮੇਰੇ ਕੁਝ ਨਾਮ ਅਚਨਚੇਤ ਯਾਦ ਨਹੀਂ ਆ ਰਹੇ। ਇਹ ਜਿਹੜੇ ਲੀਡਰ ਨੇ ਸ਼ਾਮ ਨੂੰ ਅਮਿਤ ਸ਼ਾਹ ਨਾਲ ਮੀਟਿੰਗ ਕਰਨਗੇ। ਪਤਾ ਇਹ ਲੱਗਿਆ ਵੀ ਅਮਿਤ ਸ਼ਾਹ ਨੇ ਇਹਨਾਂ ਕਿਸਾਨ ਆਗੂਆਂ ਨੂੰ ਜਿਹੜੀ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਉਹਦਾ ਏਜੰਡਾ ਦੇਣਾ ਹੈ ਵੀ ਅਸੀਂ ਕੱਲ੍ਹ ਨੂੰ ਕੀ ਕਰਨ ਜਾ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਜਿੰਨੀਆਂ ਮੀਟਿੰਗਾਂ ਹੋਈਆਂ ਸੀ ਉਹਨਾਂ ਮੀਟਿੰਗਾਂ ਦੌਰਾਨ ਕਿਸਾਨ ਜਥੇਬੰਦੀਆਂ ਵੱਲੋਂ ਇੱਕੋ ਸ਼ਰਤ ਰੱਖੀ ਗਈ ਸੀ ਵੀ ਜੋ ਕੁਝ ਤੁਸੀਂ ਮੀਟਿੰਗਾਂ 'ਚ ਕਰਨਾ ਹੈ ਉਹਦਾ ਏਜੰਡਾ ਸਾਨੂੰ ਪਹਿਲਾਂ ਦਿੱਤਾ ਜਾਵੇ। ਇਸ ਲਈ ਕਿਹਾ ਇਹ ਗਿਆ ਹੈ, ਪਰ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ, ਉਹ ਵੀ ਬੜੇ ਕੂਟਨੀਤਿਕ ਮੰਨੇ ਜਾਂਦੇ ਨੇ। ਇਸ ਲਈ ਉਹ ਕਿਸ ਤਰ੍ਹਾਂ ਦੀ ਚਾਲ ਚੱਲਦੇ ਨੇ, ਕਿ ਉਹ ਇਹਨਾਂ ਜਿਹੜੇ ਹੈ ਮੰਤਰੀ ਦੀਆਂ ਗੋਲ-ਮੋਲ ਗੱਲਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਲੀਡਰ ਆਉਂਦੇ ਨੇ ਜਾਂ ਵਾਕਈ ਹੀ ਕੇਂਦਰੀ ਗ੍ਰਹਿ ਮੰਤਰੀ ਕੋਈ ਠੋਸ ਜਿਹੜੀ ਹੈ ਤਜਵੀਜ਼ ਇਹਨਾਂ ਦੇ ਸਾਹਮਣੇ ਰੱਖਦੇ ਨੇ, ਇਹ ਆਉਣ ਵਾਲਾ ਟਾਈਮ ਦੱਸੂਗਾ।
ਦਵਿੰਦਰਪਾਲ ਜੀ, ਜਿਵੇਂ ਤੁਸੀਂ ਦੱਸਿਆ ਵੀ ਕਿ ਹਰ ਕੋਈ ਇਹੋ ਜਾਣਨਾ ਚਾਹੁੰਦਾ ਹੈ ਵੀ ਕੱਲ੍ਹ ਦੀ ਮੀਟਿੰਗ 'ਚ ਕੀ ਬਣੂ, ਅਸੀਂ ਵੀ ਜਾਣਨਾ ਚਾਹਾਂਗੇ ਕੱਲ੍ਹ ਦੀ ਮੀਟਿੰਗ 'ਚ ਕੀ ਬਣੂ। ਕੀ ਕੇਂਦਰ ਸਰਕਾਰ ਕਿਸਾਨਾਂ ਦੀ ਮੰਗਾਂ ਮੰਨੂਗੀ, ਕਿਸਾਨਾਂ ਅੱਗੇ ਝੁਕੇਗੀ?
ਦੇਖੋ, ਇਹ ਬਹੁਤ ਡੂੰਘਾ ਸਵਾਲ ਹੈ। ਜਿੱਥੋਂ ਤੱਕ ਅਸੀਂ ਕਹਿ ਲਈਏ ਭਾਰਤੀ ਜਨਤਾ ਪਾਰਟੀ, ਉਸ ਪਾਰਟੀ ਦੇ ਸਾਰੇ ਮੰਤਰੀ ਤੇ ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੋ ਉਹਨਾਂ ਦਾ ਵਿਵਹਾਰ ਸਾਹਮਣੇ ਆ ਰਿਹਾ ਹੈ, ਇੱਥੋਂ ਤੱਕ ਕਿ ਮੀਟਿੰਗ ਤੋਂ ਪਹਿਲਾਂ ਤੱਕ, ਹੁਣ ਤੱਕ, ਕੱਲ੍ਹ ਤੋਂ ਲੈ ਕੇ ਜਿਹੜੀ ਹੁਣ ਤੱਕ ਮੁਹਿੰਮ ਚੱਲੀ ਹੈ, ਕੱਲ੍ਹ ਜਿਵੇਂ ਕੇਂਦਰੀ ਕਾਨੂੰਨ ਮੰਤਰੀ ਰਵੀ ਸ਼ੰਕਰ ਪ੍ਰਸਾਦ ਨੇ ਪ੍ਰੈਸ ਕਾਨਫਰੰਸ ਕੀਤੀ, ਜਿੰਨੀਆਂ ਅੱਜ ਹੋਈਆਂ, ਅੱਜ ਅਖਬਾਰਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਿਆਨ ਵੀ ਛਪਿਆ। ਉਹਨਾਂ ਨੇ ਤਿੰਨੋਂ ਖੇਤੀ ਕਾਨੂੰਨਾਂ ਦੀ ਜ਼ੋਰਦਾਰ ਵਕਾਲਤ ਕੀਤੀ ਹੈ। ਇੱਥੋਂ ਤੱਕ ਕਿ ਕਾਂਗਰਸ ਸਮੇਤ ਸਾਰੀਆਂ ਵਿਰੋਧੀ ਧਿਰਾਂ ਨੂੰ ਭੰਡਿਆ। ਭਾਰਤੀ ਜਨਤਾ ਪਾਰਟੀ ਦੇ ਇੱਕ ਮੰਤਰੀ ਨੇ ਤਾਂ ਆਪਣੇ ਪੁਰਾਣੇ ਭਾਈਵਾਲ ਅਕਾਲੀ ਦਲ ਨੂੰ ਵੀ ਭੰਡਿਆ, ਹੋਰਾਂ ਨੂੰ ਵੀ ਭੰਡਿਆ ਵੀ ਇਹੀ ਪਾਰਟੀਆਂ ਸੀ, ਇਹੀ ਕਾਂਗਰਸ ਦੇ ਲੀਡਰ ਸੀ ਜਿਹੜੇ ਇਸ ਜੋ ਕਾਨੂੰਨ ਪਾਰਲੀਮੈਂਟ ਨੇ ਹੁਣ ਪਾਸ ਕੀਤੇ ਨੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਨੇ, ਇਸੇ ਤਰ੍ਹਾਂ ਕੰਮ ਕਰਨਾ ਦੇ ਇੱਛੁਕ ਸੀ ਤੇ ਇਸੇ ਤਰ੍ਹਾਂ ਕੰਮ ਕਰਨਾ ਚਾਹੁੰਦੇ ਸੀ, ਇਹੀ ਇਹਨਾਂ ਦੇ ਏਜੰਡੇ ਸੀ ਸਾਰਾ ਕੁਝ। ਉਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਉਹੀ ਕੁਝ ਕੀਤਾ ਹੈ ਜੋ ਸਾਡੇ ਪੂਰਵਜਾਂ ਨੇ ਕੀਤਾ ਸੀ। ਪੂਰਵਜ ਮਤਲਬ ਉਹਨਾਂ ਤੋਂ ਪਹਿਲੇ ਸਰਕਾਰਾਂ ਨੇ ਕੀਤਾ ਸੀ ਜਾਂ ਅਸੀਂ ਉਹ ਕਰ ਰਹੇ ਹਾਂ। ਹੁਣ ਦੇਖਣ ਵਾਲੀ ਸਭ ਤੋਂ ਵੱਡੀ ਗੱਲ ਇਹ ਹੈ, ਕਿਸਾਨ ਜਥੇਬੰਦੀਆਂ ਦੀ ਇੱਕੋ ਮੰਗ ਹੈ, ਕਾਨੂੰਨ, ਤਿੰਨੋਂ ਕਾਨੂੰਨ ਵਾਪਸ ਕਰੋ ਤੇ ਜਿਹੜੇ ਦੋ ਹੋਰ ਕਾਨੂੰਨ ਲਿਆਂਦੇ ਜਾ ਰਹੇ ਨੇ, ਇੱਕ ਆਰਡੀਨੈਂਸ ਜਾਰੀ ਕੀਤਾ ਪਰਾਲੀ ਸਾੜਨ ਵਾਲਾ 1 ਕਰੋੜ ਦੇ ਜੁਰਮਾਨੇ ਵਾਲਾ, ਤੇ ਤੀਜਾ ਜਿਹੜਾ ਉਹ ਬਿਜਲੀ ਐਕਟ ਲਿਆਂਦਾ ਜਾ ਰਿਹਾ ਵੀ ਇਹ ਪੰਜੇ ਕਾਨੂੰਨ ਜਿਹੜੇ ਨੇ ਇਹ ਵਾਪਸ ਹੋਣੇ ਚਾਹੀਦੇ ਨੇ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ, ਉਹਨਾਂ ਨੇ ਬਣਾਇਆ ਹੋਇਆ ਮੁੱਛ ਦਾ ਸਵਾਲ, ਉਹਨਾਂ ਨੇ ਬਣਾਇਆ ਹੋਇਆ ਨੱਕ ਦਾ ਸਵਾਲ। ਇੱਥੋਂ ਤੱਕ ਕਿ ਤਾਂ ਇਹ ਪਤਾ ਲੱਗਿਆ ਵੀ ਭਾਰਤ ਸਰਕਾਰ ਤਿੰਨੋਂ ਕਾਨੂੰਨਾਂ ਨੂੰ ਸੋਧਣ ਲਈ ਤਿਆਰ ਹੈ, ਉਹਦੇ ਵਿੱਚ ਹਰ ਤਰ੍ਹਾਂ ਦੀ ਅਮੈਂਡਮੈਂਟ, ਹਰ ਤਰ੍ਹਾਂ ਦੀ ਸੋਧ ਕਰਨ ਨੂੰ ਤਿਆਰ ਹੈ। ਬਿਲਕੁਲ ਕਹਿੰਦੇ ਟੁੱਥਲੈਸ ਕਰ ਦਿੰਦੇ ਆ, ਬਿਲਕੁਲ ਦੰਦ ਕੱਢ ਦਿੰਦੇ ਆ, ਜਮਾ ਉਹਦੇ 'ਚ ਕੱਖ ਨਹੀਂ ਰਹੂਗਾ, ਪਰ ਕਾਨੂੰਨ ਵਾਪਸ ਨਹੀਂ ਹੋ ਸਕਦੇ ਕਿਉਂਕਿ ਸਰਕਾਰ ਦੀ ਇੱਜ਼ਤ ਦਾ ਸਵਾਲ ਹੈ। ਹੁਣ ਗੱਲ ਇੱਥੇ ਹੈ, ਕਿਸਾਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਕਿਸਾਨ ਵੀ ਇਹ ਸਮਝ ਬੈਠੇ ਨੇ ਵੀ ਜੇ ਅਸੀਂ ਇਦੋਂ ਘੱਟ ਮੰਨ ਗਏ ਤਾਂ ਜਿੰਨੇ ਉੱਥੇ ਬੈਠੇ ਨੇ, ਚਾਹੇ ਉਹ 20,000 ਹੈ, ਚਾਹੇ 50,000 ਹੈ, ਚਾਹੇ ਲੱਖ ਹੈ, ਚਾਹੇ 2 ਲੱਖ ਹੈ, ਤੇ ਵੜਨ ਉਹਨਾਂ ਦੇ ਵੀ ਨਹੀਂ ਪਿੰਡਾਂ 'ਚ ਦੇਣੇ ਤੇ ਸਰਕਾਰ ਦੀ ਵੀ ਨੱਕ ਦਾ ਸਵਾਲ ਹੈ। ਹੁਣ ਇਹ ਪਤਾ ਲੱਗਦਾ ਵੀ ਇੱਜ਼ਤ ਦਾ ਸਵਾਲ ਰੱਖਣਾ ਹੈ ਜਾਂ ਕਿਸਾਨੀ ਬਚਾਉਣੀ ਹੈ।
ਦੋ ਗੱਲਾਂ ਨੇ, ਇਹ ਤੇ ਡਿਪੈਂਡ ਕਰਦਾ ਹੈ। ਕਿਸਾਨੀ ਕਿਹਨੇ ਬਚਾਉਣੀ ਹੈ, ਕਿਸਾਨਾਂ ਨੇ ਬਚਾਉਣੀ ਹੈ ਜਾਂ ਸਰਕਾਰ ਨੇ ਬਚਾਉਣੀ ਹੈ, ਇਹ ਤੇ ਨਿਰਭਰ ਕਰਦਾ ਹੈ। ਇਸ ਲਈ ਮੈਨੂੰ ਇਹ ਲੱਗਦਾ ਹੈ ਵੀ ਸਾਰੀਆਂ ਧਿਰਾਂ ਨੂੰ ਇੱਜ਼ਤ ਨੱਕ ਛੱਡ ਕੇ ਕਿਸਾਨੀ ਬਚਾਉਣ ਵੱਲ ਨੂੰ ਆਉਣਾ ਚਾਹੀਦਾ ਹੈ। ਜੇ ਸੋਧਾਂ ਨਾਲ ਕਿਸਾਨੀ ਬਚਦੀ ਹੈ, ਸੋਧਾਂ ਨਾਲ ਬਚਾਓ। ਜੇ ਵਾਪਸੀ ਹੋਣ ਨਾਲ ਹੀ ਬਚਦੀ ਹੈ ਤਾਂ ਬਿਲਕੁਲ ਵਾਪਸ ਹੋਣਾ ਚਾਹੀਦਾ।
ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਦਵਿੰਦਰਪਾਲ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਵੀ ਕੇਂਦਰ ਸਰਕਾਰ ਵੱਲੋਂ ਪਹਿਲੇ ਦਿਨ ਤੋਂ ਕਿਸਾਨੀ ਸੰਘਰਸ਼ ਨੂੰ ਕਮਜ਼ੋਰ ਕਰਨ ਲਈ ਕਈ ਤਰ੍ਹਾਂ ਦੇ ਪੈਂਤੜੇ ਜਿਹੜੇ ਅਪਣਾਏ ਜਾ ਰਹੇ ਨੇ, ਪਰ ਕਿਸਾਨੀ ਸੰਘਰਸ਼ ਨੂੰ ਕਮਜ਼ੋਰ ਨਾ ਕਰ ਸਕੀ ਤੇ ਆਖਰ ਜਿਹੜਾ ਹੈਗਾ ਕੇਂਦਰ ਸਰਕਾਰ ਹੁਣ ਕਿਸਾਨ ਜਥੇਬੰਦੀਆਂ ਨੂੰ ਪਾੜੋ ਤੇ ਰਾਜ ਕਰੋ ਇਹ ਨੀਤੀ ਤੇ ਆ ਗਈ ਹੈ। ਉਹ ਕਿਸਾਨ ਜਥੇਬੰਦੀਆਂ ਨੂੰ ਕੁਝ ਬੰਦਿਆਂ ਨੂੰ, ਕਦੀ 5 ਕਦੀ 11 ਬੰਦਿਆਂ ਨੂੰ ਸੱਦ ਕੇ ਜਿਹੜਾ ਮੀਟਿੰਗਾਂ ਕਰਨ ਦੀ ਇੱਛੁਕ ਹੋ ਗਈ ਹੈ, ਉਹ ਮੀਟਿੰਗਾਂ ਕਰ ਰਹੀ ਹੈ ਤਾਂ ਜੋ ਕਿਸਾਨ ਜਥੇਬੰਦੀਆਂ 'ਚ ਪਾੜਾ ਪੈ ਸਕੇ ਤੇ ਜਿਹੜਾ ਇਹ ਕਿਸਾਨੀ ਸੰਘਰਸ਼ ਨੂੰ ਕਮਜ਼ੋਰ ਕੀਤਾ ਜਾ ਸਕੇ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕੱਲ੍ਹ ਦੀ ਮੀਟਿੰਗ ਵਿੱਚ ਕੇਂਦਰ ਸਰਕਾਰ ਕਿਸਾਨਾਂ ਅੱਗੇ ਝੁਕਦੀ ਹੈ ਜਾਂ ਨਹੀਂ, ਕਿਸਾਨਾਂ ਦੀ ਮੰਗਾਂ ਮੰਨਦੀ ਹੈ ਨਹੀਂ, ਇਹ ਤਾਂ ਕੱਲ੍ਹ ਦੀ ਮੀਟਿੰਗ ਵਿੱਚ ਪਤਾ ਲੱਗੇਗਾ। ਕੱਲ੍ਹ ਨੂੰ ਇਸੇ ਸਮੇਂ ਫਿਰ ਮਿਲਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।